ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਵੀਰ ਜੀ?
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ ਸੰਦੀਪ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਮੇਰਾ ਅੱਜ ਬਾਈ ਜੀ ਫਿਰ ਕਿੰਨੇ ਆ?
ਠੀਕ ਠਾਕ ਜੀ ਪਰਿਵਾਰ? ਅੱਜ 6 ਡੰਗਰ ਆ ਜੀ, ਪੰਜ ਮੱਝਾਂ ਜੀ, ਇੱਕ ਗਊ 6 7 6 ਆ।
ਹਾਂਜੀ, 6 ਆ। ਕਰੀ ਸ਼ੁਰੂ, ਦੱਸੋ ਜੀ।
ਇਹ ਸੰਦੀਪ ਜੀ ਗਊ ਜੇ ਸੂਆ ਤੀਜਾ ਜੀ।
ਹਾਂਜੀ
ਚਲੋ ਸਾਨੂੰ ਦੂਜੇ ਕਹਿ ਕੇ ਆਪਾਂ ਤੀਜਾ ਵੇਚਦੇ ਜੀ।
ਬਿਲਕੁਲ।
ਅੱਜ ਪੰਜਵਾਂ ਦਿਨ ਸੂਈ ਨੂੰ ਜੀ ਇਹਨੂੰ, ਤੇ ਬੌਲਾ ਹੋਊਗਾ 16 17 ਕਿਲੋ। ਇਸ ਵੇਲੇ ਹਾਜ਼ਰ ਜਿਹੜਾ ਦੁੱਧ ਵਾ 16 ਕਿਲੋ 17 ਵੱਲ ਪੱਕਾ ਜਿਹੜਾ ਠੰਡਾ ਦੁੱਧ
ਹਾਜ਼ਰ ਜਿਹੜਾ ਹੈਗਾ, ਠੀਕ ਆ।
ਕੰਡੇ ਵਾਲਾ ਜਿਹੜਾ ਉਸ
ਕੰਡੇ ਵਾਲਾ
ਕੰਡੇ ਵਾਲਾ ਜਿਹੜਾ ਵਾ, ਦੁੱਧ ਕੱਢੂ ਘੱਟ ਤੋਂ ਘੱਟ 20 ਕਿਲੋ।
ਵੀ ਖੋਲੋ।
ਤੇ
ਬੱਚਾ ਮਗਰ ਕੀ ਆ ਗਿਆ ਜੀ?
ਵੱਛੀ ਜਰਸੀ।
ਵੱਛੀ ਜੇ ਮਗਰ ਜਰਸੀ ਦੀ ਵੱਛੀ ਜੇ ਮਗਰ।
ਬੱਚੀ ਮਗਰ ਆ ਗਈ ਆ, ਜਰਸੀ।
ਇਹ ਵੀ ਜਰਸੀ ਦਾ ਆਪਣਾ ਕ੍ਰਾਸ ਬਰੀਡ ਦੇ ਵਿੱਚ ਆ।
ਠੀਕ ਆ, ਠੀਕ।
ਬਾਕੀ 6-0 ਫੈਟ ਆਉਣ ਡਈ ਹੋਣੀ ਇਹਦੀ।
6। ਹਾਂਜੀ,
ਇੰਨੀ ਫੈਟ ਮੈਂ ਮੱਝਾਂ ਦੀ ਨੀ ਵੇਖੀ, 6-0 ਫੈਟ ਆਉਣ ਡਈ ਹਿਸਾਬ ਨਾਲ।
ਵਾਹ ਜੀ ਵਾਹ, ਦੇਖੋ ਸੋਹਣੀ ਵੇੜ ਆ, ਚੈੱਕ ਕਰੋ ਜਰਾ। ਬਸ ਠੀਕ ਹੈ ਜੀ। ਹਾਂ, ਚੁਆਜੂ ਵਧੀਆ।
ਮੈਂ ਨਾ ਭਾਈ ਓਕੇ, ਠੰਡੀ ਧੀਰੀ, ਜਵਾਬ ਸਮਾਨ ਦੀ ਗਰੰਟੀ, ਦੁੱਧ ਦੀ ਗਰੰਟੀ ਆ।
ਠੀਕ ਹੈ।
ਹਾਂਜੀ, ਬਹੁਤ ਵਧੀਆ।
ਹਾਂਜੀ,
ਸੰਦੀਪ ਜੀ ਦੇ ਦੀ 65,000 ਦੀ ਜਿਹੜੀ ਮੈਂ ਤਾਂ ਦੇ ਦੀ 65 ਦੀ।
ਜੈ ਜੀ, ਜੈ ਜੀ, ਚੱਲਣ ਦੋ,
ਉਹਦਾ 6-0 ਫੈਟ ਆਉਣ ਡਈ ਆ, ਦੁੱਧ 16 17 20 ਕਿਲੋ 20 ਪਲੱਸ ਜਾਊਗੀ ਮੇਰੇ ਹਿਸਾਬ ਨਾਲ।
ਕਰ ਦੋ ਫਰਮਾਨ।
ਤੁਸੀਂ ਤਾਂ
ਤੁਸੀਂ ਦੱਸ ਆਪੇ
ਚਲੋ 60 ਦੀ ਦੇ ਠੀਕ ਜੀ,
ਛੱਡ ਦੇ, ਜਾਣ ਦੋ। ਠੀਕ ਆ,
ਦੋ ਛੱਡ ਛੱਡਾਂਗੇ ਹੋਰ
ਬਾਕੀ ਲੇਵੇ
58,000 ਦੀ।
58,000। ਠੀਕ ਜੇ, ਠੀਕ ਜੇ,
ਚਲੋ ਜਾਣ ਦੋ। ਠੀਕ ਆ, ਠੀਕ ਆ। ਹਾਂ, ਜਾਣ ਦੋ, ਦੋ ਹੀ ਹੋਰ ਜਾਣ ਦੋ,
ਠੀਕ ਹੈ। ਜ਼ਿਆਦਾ ਨਾ ਭੋਵੇ ਇਹਨੂੰ।
ਜਾਣ ਦੋ, ਜਾਣ ਦੋ ਕੋਈ 56,000 ਦੇ ਵਿੱਚ ਜਾਣ ਦੋ।
ਹਾਂਜੀ, ਚਲੋ 56 ਦੀ ਹੋ ਗਈ, 56,000 ਦੀ ਹੋ ਗਈ। ਠੀਕ ਜੇ, ਬਿਲਕੁਲ ਜਾਇਜ਼ ਆਪਾਂ ਰੱਖਾਂਗੇ, ਜ਼ਿਆਦਾ ਨਹੀਂ ਮੁੱਲ, ਜਾਇਜ਼ ਆ ਹਿਸਾਬ ਦੇ ਨਾਲ।
ਠੀਕ ਹੈ, ਬਿਲਕੁਲ। ਹਾਂ, ਜਾ ਥੋੜ੍ਹਾ ਥੋੜ੍ਹਾ ਮੁੱਲ ਲੈ ਕੇ ਕਰ ਕੋਈ।
ਹਾਂਜੀ,
ਆਹਾ ਜੀ,
ਇਹ ਜੇ ਸੂਆ ਉਹਨਾਂ ਦੂਜਾ ਖਾ ਆਪਾਂ ਤੀਜੇ ਕਰਕੇ ਦੇਣੀ ਆ, ਤੀਜਣ ਮੈਂ ਜੇ ਅੱਜ ਹੀ ਆਈ ਆ ਜੇ।
ਅੱਛਾ,
ਆਹ ਜੇ ਮਗਰ ਕੱਟੀ ਇਹਦੇ, ਅੱਜ 10 ਕੁ ਦਿਨ ਹੋ ਗਏ ਜੀ ਸੂਈ ਨੂੰ।
ਹਾਂਜੀ।
ਆਹ ਕੱਟੀ ਜੇ, ਐ ਵੇਲੇ ਦੁੱਧ 9 ਕਿਲੋ ਹੋਊਗਾ, ਮੰਨ ਲਓ 9 ਕਿਲੋ ਲਾ ਲਓ।
9 ਕਿਲੋ ਹੈਗਾ। ਠੀਕ ਹੈ।
ਅੱਜ ਹੀ ਆਈ ਮੇਰੇ ਕੋਲ ਜੇ, ਅਜੇ ਜੀਵ ਨਹੀਂ ਲਾਇਆ ਹੋਵੇ, ਭੁੱਖੀ ਚਾਈ ਭੁੱਖੀ ਜਾਂਦੀ ਆਵੇ, ਖਲੋਂਦੀ ਨਹੀਂ ਸਹਾਰਾ ਲਓ।
ਅੱਛਾ, ਬਸ ਠੀਕ ਆ।
ਹਾਂ,
ਆਹ ਪਾਈਪਾਂ ਦਿਖਾ ਦੇ ਕਰੀ ਜੀ ਮਾਰੇ ਦੁੱਧ ਵਾਲੀ
ਆ
ਇਧਰੋਂ ਪਰਲੇ ਬੰਨੇ ਨਾੜਾਂ ਦਿਖਾਓ ਦੁੱਧ ਵਾਲੀਆਂ,
ਚਾਰ ਸਵੇਰੇ ਪਾਈਪਾਂ ਹੀ ਪਾਈਪਾਂ। ਇੱਕ ਆਹ ਨਾਲ ਉਹ ਪਰਲੀ
ਨਹੀਂ, ਮੈਂ ਹਾਂ
ਪਰਲੇ ਬੰਨੇ ਦਿਖਾਓ ਬੜੀ ਜੀ।
ਨਾਲ ਫੇਰ ਦਿਖਾ ਦੇ ਚਲ ਇਹਨੂੰ ਪੁੱਤ
ਖਾਓ ਖਾਓ। ਲਓ ਜੀ, ਇਹ ਵੀ ਦੇਖੋ।
ਵੇਖੋ ਜੀ, ਓਨੀ ਮੋਟੀ ਉਧਰ ਓਨੀ ਇੱਧਰ ਆ,
ਦੁੱਧ 10 11 ਕਿਲੋ ਕੱਢੂਗੀ।
ਠੀਕ ਹੈ।
ਕੱਲੀ ਕੱਲੀ ਨਾੜ ਦੀ ਬਣੀ
ਨਹੀਂ, ਚੰਗੀ ਹੈ, ਚੰਗੀ ਮੈਂ
ਹਾਂਜੀ, ਬਹੁਤ ਜ਼ਿਆਦਾ ਚੰਗੀ ਆ। ਬਾਕੀ ਠੰਡੀ ਭਾਵੇਂ ਇੱਥੇ ਥੱਲੇ ਬਹਿ ਜਾਈਏ, ਇੰਨੇ ਠੰਡੀ ਝੁੱਲੀ ਆ।
ਬਿਲਕੁਲ ਬਿਲਕੁਲ। ਆ ਜਾਓ।
ਚੱਲ ਵੀ ਚੱਲ ਕਰਮਾ ਲਈ।
ਲਓ ਜੀ, ਵੇਖੋ ਘਰਾਂ ਦੀ ਵੀ।
ਚੱਲ
ਹਾਂ, ਕਟਾ ਜੀ, ਕਟਾ ਕੱਟੀ, ਫਿਰ ਤਾਂ ਫਾਇਦਾ ਹੋ ਗਿਆ ਹਨਾ, ਪੂਰਾ ਫਾਇਦਾ।
ਕੱਟੀ ਜੇ ਮਗਰ
ਹਾਂਜੀ।
ਸੰਦੀਪ ਜੀ, ਇਹਦਾ ਵੀ ਜਾਇਜ਼ ਹੀ ਆ, ਦੇ ਦਈਏ 90 ਦੀ।
ਬਿਲਕੁਲ। ਹੋਰ ਜਾਣ ਦੇ, ਕੋਈ ਗੱਲ।
ਵੇਖ ਲਓ, ਚਲੋ ਮੁੱਲ ਭਾਵੇਂ 90 ਕਰ ਲਓ, ਜੋ ਮਰਜ਼ੀ ਕਰ ਲਓ, 85 ਦੀ ਦੇ ਦਈਏ।
85,000 ਜਾਣ ਦੋ, ਹਜ਼ਾਰ ਹੀ ਹੋਰ ਜਾਣ ਦੋ, ਜਾਣ ਦੋ।
ਠੀਕ ਜੀ, ਹੋਰ ਯਾਰ ਪੂਰੇ ਦੀ ਜਾਣ ਦਿਓ ਜੀ, ਪੂਰੇ 80 ਦੀ ਜੀ।
80 ਦੀ।
ਠੀਕ ਹੈ ਜੀ, ਜਾਇਜ਼ ਬਿਲਕੁਲ।
ਖੁਸ਼ ਕੀਤਾ, ਮੈਂ ਨਾ ਖੁਸ਼ ਕਰਦਾ।
ਜੇ ਅਜੇ ਕੋਈ ਕਸਰ ਤਾਂ ਤਾਂ ਦੱਸ ਦਿਓ ਹੁਣ,
ਨਹੀਂ ਨਹੀਂ, ਠੀਕ ਹੈ, ਖੁਸ਼।
ਉਹ ਤਾਂ ਛੋੜ ਕਰ ਦਾਂਗੇ, ਤਾਂ ਵੀ ਗੱਲ ਕੋਈ ਨਹੀਂ।
ਲਓ ਫਿਰ ਠੀਕ ਹੈ,
ਬਾਕੀ ਇਸ ਵੇਲੇ 8-9 ਕਿਲੋ ਹੋਊਗਾ ਤੇ ਬਾਕੀ ਦੁੱਧ 10-11 ਕਿਲੋ ਕੱਢ ਲਓ।
ਠੀਕ ਹੈ।
ਬਾਕੀ ਮੱਝ ਵਾਲ ਵੇਖ ਲਓ ਬਣੀ ਕੀ ਇਹਦਾ ਨਾੜਾਂ ਨੂੜਾਂ ਦੁੱਧ ਵਾਲੀਆਂ ਵੇਖੋ ਜੀ।
ਨਹੀਂ ਨਹੀਂ, ਠੀਕ ਆ, ਨਹੀਂ ਠੀਕ, ਮੈਂ ਚੰਗੇ ਬਾਈ ਜੀ।
ਵੇਖੋ ਠੰਡੀ ਧੀਰੀ ਓਦਾਂ ਵੀ ਇੰਨਾ ਨਹੀਂ ਜ਼ਿਆਦਾ ਨਹੀਂ, ਇਹ ਨਹੀਂ ਵੀ ਗਰਮ ਆ ਕੇ ਠੰਡੀ ਆ, ਗਾਈਆਂ ਵਾਲਾ ਹਾਲ ਜਿਹੜਾ।
ਹਾਂ, ਠੀਕ ਹੈ।
ਹਾਂਜੀ, ਕੱਟੀ ਮਗਰ ਜੇ ਇਹਦੇ।
ਆਹ ਜੀ
ਇਹ ਦੂਜਾ ਸੂਆ, ਛਿੱਗੀ ਮੂੰਹ ਆ ਜੇ।
ਸੂਈ ਆ।
ਇਹ ਵੀ ਸੂਈ ਜੇ, ਇਹਦੇ ਮਗਰ ਕੱਟਾ ਜੇ, ਕੱਟੀ ਆ ਇਹਦੇ ਮਗਰ, ਕੱਟੀ ਇਹਦੇ ਮਗਰ,
ਅੱਛਾ, ਕੱਟੀ ਆ। ਖੋਲੋ ਜੀ ਇਹ ਵੀ।
ਇਹਦੇ ਮਗਰ ਕੱਟਾ ਕੱਟਾ ਜੀ।
ਕੱਟਾ ਇਹਦੇ ਮਗਰ ਕੱਟਾ ਜੇ।
ਕੱਟਾ। ਬਸ ਆਹ ਦੋ ਵੀ ਜਾਓ। ਲਓ ਜੀ, ਇਹ ਦੇਖੋ।
ਚੱਲ ਕਰਮਾ
ਆ
ਮੁੱਲ ਛੋਟੇ ਛੋਟੇ ਹੀ ਅੱਜ ਦੇ।
ਹਾਂਜੀ। ਨਹੀਂ, ਮੁੱਲ ਸੋਹਣਾ ਹੈ ਬਾਈ ਜੀ, ਝੋਟੀਆਂ ਵੀ ਸੋਹਣੀਆਂ ਤੇ ਮੁੱਲ ਵੀ ਸੋਹਣਾ।
ਹਾਂਜੀ ਇਹ ਝੋਟੀਆਂ ਬਹੁਤ ਸੋਹਣੀਆਂ ਜੀ।
ਹੂੰ ਹਾਂਜੀ।
ਸੰਦੀਪ ਜੀ, ਦੁੱਧ ਇਹਦੇ ਕੋਲ ਜੇ 10-11 ਕਿਲੋ, ਪਰ ਆਪਾਂ ਸਾਰਾ ਛੱਡੋ, ਆਪਾਂ 10 ਕਿਲੋ ਦੀ ਗਰੰਟੀ ਤੇ ਦੇਵਾਂਗੇ, ਭਾਵੇਂ ਤਿੰਨ ਟਾਈਮ ਚ ਹੋਵੇ, ਦੋ ਟਾਈਮ ਚ ਹੋਵੇ ਕੋਈ। ਠੀਕ ਹੈ ਜੀ, ਮੁੱਲ ਇਹਦਾ ਵੀ 90 90, ਤੇ ਬਾਕੀ ਤੁਸੀਂ ਦੱਸ ਦਿਓ 19 ਕੀ ਜੋ ਮਾਣ ਤਾਣ ਕਰ ਦਾਂਗੇ।
90 ਠੀਕ ਆ। ਦੱਸ ਦੋ, ਆਪੇ ਦੱਸ ਦੋ।
ਨਹੀਂ, ਤੁਸੀਂ ਦੱਸ ਦਿਓ, ਵੇਖੀ ਜਾਓ ਅੱਜ।
ਪੰਜ ਹੀ ਜਾਣ ਦੋ ਫਿਰ,
ਚਲੋ ਠੀਕ ਆ, 85 ਦੇ ਹੋ ਗਏ, 85,000 ਦੇ ਨਹੀਂ ਕੋਈ ਗੱਲ ਨੀ।
ਜਾਣ ਦੋ। 85,000 ਜਾਣ, ਚਲੋ ਜਾਣ ਦੋ।
ਬਾਕੀ ਝੋਟੀ ਮੋਹਰ ਛਿੱਗੀ ਜਵਾਬ ਪਸਮਾ ਏਡਾ ਟੌਪ ਦਾ ਕਰ ਛੱਡ ਦੋ, ਦੁੱਧ 10 ਕਿਲੋ ਹੈ, ਠੀਕ ਹੈ ਜੀ।
ਠੀਕ ਹੈ, ਬਸ ਠੀਕ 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 ਹੈ। ਤੇ ਆਹ ਜੀ ਹਾਥੀ ਦਾ ਬੱਚਾ।
ਇਹ ਜੇ ਦੂਜਾ ਸੂਆ, ਇਹ ਸੂਈ ਜੇ ਕੱਟੀ ਅਜੇ, ਅੱਜ ਨੂੰ ਚੌਥਾ ਦਿਨ ਸੂਈ ਨੂੰ ਜੀ।
ਆਰੋ
ਅੱਛਾ,
ਇਹ ਪਿਛਲੀ ਵੀਡੀਓ ਆਪਣੀ ਗੱਭਣ ਸੀ ਮੈਂ ਉਹਦੇ
ਵੇਖੋ ਲੇਵਾ ਦਾ
ਠੀਕ ਆ।
ਅੱਜ 5 ਤਰੀਕ ਦੀ ਸੂਈ, ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਜੀ ਇਹਨੂੰ।
5 ਤਰੀਕ ਦੀ ਸੂਈ ਜੇ।
ਹੂੰ
ਤੇ ਦੁੱਧ ਇਹਦੇ ਥੱਲੇ ਜਿਹੜਾ ਹੋਊਗਾ ਨਾ ਇਸ ਵੇਲੇ ਬੌਲਾ ਜਿਹੜਾ ਹੋਊਗਾ, ਕੰਡੇ ਵਾਲਾ ਜਿਹੜਾ ਹੋਊਗਾ, 14 ਤੋਂ 14.5 ਹੋ ਸਕਦਾ, 14 ਤੋਂ 13.5 ਨਹੀਂ ਹੋਊ ਕੰਡੇ ਵਾਲਾ ਜਿਹੜਾ ਬੌਲਾ ਆ ਇਸ ਵੇਲੇ ਜਿਹੜਾ ਦੁੱਧ
14 ਸਾਢੇ, ਠੀਕ ਆ। ਕੰਡੇ ਵਾਲਾ। ਬਸ
ਬਾਕੀ
16-17 ਕਿਲੋ ਗਰੰਟੀ
ਖੋਲ।
ਲੇਵਾ ਇਹ ਖੁੱਲੇ ਡੁੱਲੇ ਲੇਵੇ ਦੀ ਆ ਪੂਰੇ ਦੀ ਆ।
ਵਾਲੀ ਆ।
ਨਹੀਂ, ਠੀਕ ਹੈ ਜੀ।
ਚੱਡਾ ਵੇਖੋ ਥੱਲੇ ਇੱਕ ਨੁਕਰਾ ਉਹ ਬਿਆਨ ਵੇਖੋ।
ਭਾਈ ਲੇਵਾ ਬੜਾ ਸ਼ਾਨ, ਮੈਂ ਬੜੀ ਚੰਗੀ ਨਾਲੇ ਜ਼ਬਰਦਸਤ ਵੱਡੀ ਭਾਰੀ।
ਨਹੀਂ ਨਹੀਂ, ਲੇਵਾ ਬੜਾ ਤੇ ਬਾਕੀ ਬਹੁਤ ਜ਼ਿਆਦਾ ਦੁੱਧ ਵਾਲੀ ਆ। ਮੈਂ ਇੰਨੀ ਦੁੱਧ ਵਾਲੀ ਮਈਆਂ ਨਹੀਂ ਆ, ਦੋਵੇਂ ਇੰਨੀਆਂ ਦੁੱਧ ਵਾਲੀਆਂ ਮਈਆਂ।
ਹਾਂ ਯਾਰ
ਉਹਦਾ ਚੱਡੇ ਤੇ ਨਗਰ ਦੁੱਧ ਉਹਦੇ ਕੋਲ ਬੜਾ।
ਬਾਕੀ ਉਤੋਂ 2.5 ਫੁੱਟ ਦੀ ਮੈਂ ਉਤੋਂ ਚੌੜੀ ਹੋਊਗੀ।
ਹੈਗੀ।
ਬਾਕੀ ਪਲ ਕੋਲ ਵੇਖੋ ਇਹਨਾਂ ਝੋਟੀ ਦਾ, ਕੱਟੀ ਮਗਰ ਜੇ ਇਹਦੇ।
ਨਹੀਂ, ਦੇਖੀ ਜਾਂਦੇ ਭਾਜੀ ਮੈਂ ਨਸਲਾਂ ਮੈਂ ਤੇ ਪੂਰੀ ਨਾਲੇ ਜੈਡ ਬਲੈਕ ਹੈ, ਕਾਲੀ ਸ਼ਾਹ।
ਹਾਂਜੀ, ਮਗਰ ਕੱਟੀ ਜੇ ਇਹਦੇ। ਚੱਲ ਚੱਲ ਕਰ ਨਾਲ
ਕੱਟੀ ਮਗਰ ਆ ਗਈ ਆ। ਵਾਹ,
14-15 ਕਿਲੋ ਬੌਲਾ ਹੋਊਗਾ ਇਸ ਵੇਲੇ ਇਹਦਾ ਗਰੰਟੀ ਵਾਲਾ, ਚਾਹੇ ਚੋਵੇ ਜਾਂ ਕੋਈ ਨਾ ਚੋਵੇ।
ਠੀਕ। ਹਾਂ ਹਾਂਜੀ ਹਾਂਜੀ, ਬਸ ਠੀਕ ਹੈ ਜੀ।
ਚੀਜ਼ ਵੀ ਸੋਹਣੀ ਆ, ਪਰ ਫਿੱਟੀ ਪਈ ਆ, ਖੁਰਾਕ ਖਾਧੀ ਪੂਰੀ।
ਹਾਂਜੀ ਹਾਂਜੀ ਹਾਂਜੀ। ਵੇਖੋ ਸੰਦੀਪ ਜੀ, ਪਲ ਪੁਲ ਵੇਖੋ ਝੋਟੀ ਦਾ ਕਹਿੰਦੇ, ਲੰਮੀ ਵੇਖੋ, ਬੇਲ ਵੇਖੋ ਇਹਦੀ ਨਾਲੇ, ਹਨਾ।
ਹਾਂ, ਨਹੀਂ,
ਕਿਸੇ ਗੱਲੋਂ ਨਹੀਂ ਕਰਨੀ ਕੋਈ।
ਹਾਂਜੀ।
ਸੰਦੀਪ ਜੀ, ਮੁੱਲ ਤੇ ਇਹਦਾ ਵੀ ਜੀ ਕਰਦਾ ਸਵਾ ਹੀ ਕਰ ਲਈਏ, ਪਰ ਨਹੀਂ, ਦੇ ਦੀ ਇੱਕ ਵੀਹ ਦੀ।
ਇੱਕ ਵੀਹ ਦੀ।
ਹਾਂਜੀ, ਠੀਕ ਹੈ। ਵੇਖ ਲਓ,
ਪੰਜ ਹੀ ਜਾਣ ਦੋ।
ਪੰਜ ਨਹੀਂ ਸੰਦੀਪ ਸਿੰਘ, ਪੂਰੇ 10 ਦੀ ਦਵਾਂਗੇ, ਜਾਇਜ਼ ਨਾ ਬਿਲਕੁਲ।
ਨਹੀਂ, ਠੀਕ ਆ। ਮੈਂ ਨਾ ਨਜ਼ਾਰਾ ਲੈ ਜਾਣਾ ਬਾਈ ਜੀ।
ਗਰੰਟੀ ਦਵਾਂਗੇ 14 ਕਿਲੋ ਇਸ ਵੇਲੇ ਜਿਹੜਾ ਉਹ ਧਾਰ ਮਾਰੇ ਜਾਂ ਨਾ ਮਾਰੇ, ਗਰੰਟੀ ਦੇ ਕੇ ਭੇਜਾਂਗੇ।
ਗਰੰਟੀ ਜੀ।
16 ਕਿਲੋ ਦੀ ਮੈਂ ਦੀ ਉਦਾਂ ਗਰੰਟੀ ਹੈ, 14 ਕਿਲੋ ਦੁੱਧ ਇਸ ਵੇਲੇ ਬੌਲੇ ਦੀ ਗਰੰਟੀ ਆ।
ਚਲੋ ਠੀਕ ਆ।
14 ਕਿਲੋ ਜਿਹੜਾ ਮਰਜ਼ੀ ਚੋਵੇ, ਥਣ ਵੱਧ ਘੱਟ ਹੋਵੇ ਤਾਂ ਆਪਾਂ ਬੈਠੇ ਆ।
ਬਸ ਠੀਕ ਆ, ਬਸ ਠੀਕ ਹੈ ਜੀ।
ਚਵਾਈ ਇੱਕ ਨੰਬਰ, ਠੀਕ ਹੈ ਜੀ।
ਠੀਕ,
ਇੱਕ 10 ਦੀ ਮੈਂ ਹੋ ਗਈ, ਠੀਕ ਹੈ ਜੀ।
ਇੱਕ ਦੱਸ ਦੇ ਜੀ। ਆਹ ਜੀ, ਲੈ
ਇਹ ਤੋਂ 1000 ਰੁਪਇਆ ਹੋਰ ਛੱਡ ਦਾਂਗੇ, 1000 ਰੁਪਇਆ ਛੋੜ ਕਰਾਂਗੇ ਉਦੋਂ ਮੌਕੇ ਤੇ।
ਚਲੋ ਜਾਣ ਦੋ ਬਾਬਾ, ਉੜਦੇ ਜਾਣ ਵਾਲਾ।
ਯਾਰ ਝੋੜਦੀਆਂ ਜਾਣੀਆਂ ਬਸ, ਭਾ ਛੋਟੇ ਛੋਟੇ ਰੱਖੇ ਆਪਾਂ ਬਸ ਆਪਣੇ ਦੇ।
ਆਹ ਜੀ।
ਇਹਨੂੰ ਸੂਈ ਨੂੰ ਵੀ ਅੱਜ 2 ਤਰੀਕ ਦੀ ਸੂਈ ਆ, 8-9 ਦਿਨ ਇਹਨੂੰ ਵੀ ਹੋ ਚੱਲੇ ਆ।
ਇਹ 2 ਤਰੀਕ ਦੀ ਸੂਈ ਹੈ ਜੀ।
ਅੱਛਾ, ਕੱਟਾ।
ਇਹਦਾ ਮਗਰ ਕੱਟਾ ਜੇ, ਚੱਡੇ ਦੀ ਥੋੜੀ ਜਿਹੀ ਨਿੱਗਰ ਚ ਵੈਸੇ।
ਹਾਂਜੀ,
ਬਾਕੀ ਦੁੱਧ ਇਹਦੇ ਕੋਲ 16 ਲੀਟਰ ਹੋਊਗਾ ਐ ਵੇਲੇ 16 ਕਿਲੋ।
ਹੁਣ ਠੀਕ ਹੈ।
ਬਾਕੀ ਕੱਦ ਬੁੱਤ ਵੇਖੋ, ਲਾਗੇ ਹੋ ਜੀ, ਲਾਗੇ ਕਰਾ ਕੇ ਦਿਖਾਓ ਇੱਕ ਨਾ ਵੀ ਮੈਂ ਹੈਗੀ ਲਾਗੇ ਦੀਦੀ ਕਿ ਨਹੀਂ ਆ।
ਨਹੀਂ, ਮੈਂ ਕੱਦ ਦਾ ਬਹੁਤ ਹੈ। ਹਾਂ, ਕੱਦ ਬਹੁਤ ਹੈ ਜੀ ਇਹਦਾ।
ਰਾਜਸਥਾਨ ਦੀ ਮੈਂ ਵਾਂ ਇਹ।
ਠੀਕ ਆ।
ਹਾਂਜੀ, 20 ਕਿਲੋ ਦੀ
ਇਹਦੀ 20 ਕਿਲੋ ਦੀ ਗਰੰਟੀ।
ਅੱਛਾ, ਹਾਂ,
ਗਰੰਟੀ ਆ ਪਿੱਛੋਂ ਇਹਦੀ।
ਕੱਦ ਵੱਲੋਂ ਵਜਨ ਵੱਲੋਂ ਮੈਂ ਦੀ ਕਮੀ ਕੋਈ ਨਹੀਂ ਜੀ।
ਨਹੀਂ, ਬਹੁਤ ਕੱਦ ਆ। ਮੈਂ
ਚੱਲ
ਇਹ 9ਵਾਂ 10ਵਾਂ ਦਿਨ ਦਾ 16 ਕਿਲੋ ਦੁੱਧ ਹੈ।
ਚੱਲ ਚੱਲ ਚੱਲ, ਦੇਖੋ ਲਾਗੇ ਕਰਕੇ ਕਰਾਂ ਮਤਲਬ ਦਿਖਾਇਓ ਤੇ ਕੱਦ ਬੁੱਤ ਵੇਖੋ ਮੈਂ ਦਾ ਨਾਲੇ ਐ ਚੱਡਾ ਪੱਥਰ ਵਰਗਾ ਚੱਡਾ ਏਦਾਂ ਰੱਖ ਲਓ ਤੇ ਬਾਕੀ ਦੁੱਧ
ਵੱਡੀ ਬੜੀ ਮੈਂ ਜੀ। ਹੂੰ, ਬਾਜੀ ਪਾਲੀ ਬੜੀ ਹੈ ਨਾ, ਜਿਹਨੇ ਸੰਭਾਲ ਕੀਤੀ ਆ।
ਹੋ ਗਿਆ।
ਧਿਆਨ ਨਾਲ, ਧਿਆਨ ਨਾਲ।
ਚਲੋ
ਆ ਜਾਓ, ਲਿਆ ਲਿਆ। ਠੀਕ ਆ, ਇਹ ਧਿਆਨ ਨਾਲ, ਧਿਆਨ, ਹੌਲੀ ਹੌਲੀ, ਕੋਈ ਨਹੀਂ, ਕੋਈ ਨਹੀਂ, ਘੁਮਾ ਲਓ।
ਡਰਦੀ ਥੋੜਾ ਕਿਉਂ ਜੀ? ਚੱਲ ਡਰਦੀ ਨਹੀਂ, ਚੱਲ ਚੱਲ ਚੱਲ।
ਆ ਜਾਓ, ਆ ਜਾਓ। ਕਟਾ ਕਟਾ ਕਿ ਕੱਟੀ ਆ?
ਕੱਟਾ ਕੱਟਾ ਪਿਓਰ ਮੁੱਲਾ ਏ।
ਕੱਟਾ, ਪਿਓਰ ਮੋਹਰ ਹੈ।
ਚੱਲ
ਹਾਂਜੀ
ਨਹੀਂ ਜੀ, ਮੱਝ ਵੇਖ ਕੇ ਤੁਸੀਂ ਦੱਸ ਦਿਓ ਕਿੰਨੇ ਦੀ ਚਾਹੀਦੀ।
ਜੇ ਮੰਡੀ ਚ ਹੁੰਦੀ ਤੇ 60 ਦੇ ਦੱਸ ਦਿਓ।
ਮੱਝ ਮੰਡੀ ਹੋਵੇ ਤੇ ਦੋ ਦੀ ਮੈਂ ਹੈਗੀ ਹੁਣ ਵੀ, ਹੈਗੀ ਕਿ ਨਹੀਂ ਹੈਗੀ?
ਹਾਂਜੀ, ਹੈਗੀ ਹੈਗੀ ਆ।
ਕੱਦ ਬੁੱਤ ਵੇਖੋ ਮੈਂ ਦਾ ਕਿੱਥੇ ਆ।
ਨਹੀਂ ਹੈਗੀ ਮੈਂ।
ਬਾਕੀ ਦੁੱਧ ਦੀ ਗਰੰਟੀ ਤੇ ਭੇਜਾਂਗੇ, ਉਹ ਧਾਰ ਮਾਰੇ ਕੋ ਨਾ ਮਾਰੇ, ਚਵਾਈ ਦੀ ਦੁੱਧ ਦੀ ਗਰੰਟੀ ਹੋਊਗੀ ਆਪਣੀ, ਠੀਕ ਹੈ ਜੀ।
ਠੀਕ ਆ, ਠੀਕ ਆ।
ਮੈਂ ਤਾਂ ਭਾਵੇਂ ਦੋ ਦੀ ਵੀ ਆ, ਪਰ ਆਪਾਂ ਜਾਇਜ਼ ਰੱਖੀਏ, ਦੇ ਦੀ 160 ਦੀ।
ਇੱਕ 60 ਦੀ।
ਹਾਂ, ਬਾਕੀ ਦੱਸ ਦਿਓ ਤੁਸੀਂ,
ਹੋਰ ਜਾਣ ਦੋ,
ਬਾਕੀ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ।
ਦੱਸ ਦੋ ਤੁਸੀਂ, ਦੱਸ ਦੋ ਜੀ। ਜਿੰਨੇ ਆਖੋ ਓਨੇ ਕਰ ਦਾਂਗੇ।
10 ਹੀ ਜਾਣ ਦੋ। ਇਹ ਹੋਰ ਜਾਂਦੀ
ਡੇਢ ਦੀ ਸ਼ਾਹ ਜੀ, 1.45 ਦੀ ਮੈਂ ਦਵਾਂ, 1.45 ਦੀ।
ਨਹੀਂ। ਠੀਕ ਆ, ਚਲੋ ਠੀਕ ਆ, ਬਿਲਕੁਲ।
ਹਾਂ, ਠੀਕ ਹੈ ਜੀ, ਬਿਲਕੁਲ ਜਾਇਜ਼, ਬਿਲਕੁਲ ਜਾਇਜ਼, ਜ਼ਿਆਦਾ ਮੁੱਲ ਨਹੀਂ ਇਹਦਾ।
ਹਾਂਜੀ ਹਾਂਜੀ,
ਦੁੱਧ 20 ਕਿਲੋ ਦੀ ਗਰੰਟੀ ਆ ਤੇ 16 ਕਿਲੋ ਦੁੱਧ ਇਸ ਵੇਲੇ ਹੋਊਗਾ ਅਜੇ 8ਵਾਂ 9ਵਾਂ ਦਿਨ ਸੂਈ ਨੂੰ ਜੀ ਇਹਨੂੰ, ਠੀਕ ਹੈ ਜੀ।
ਨਹੀਂ ਠੀਕ ਹੈ ਨਹੀਂ, ਮੈਂ ਵੀ ਫਿਰ ਵੱਡੀ ਆ, ਮੈਂ ਵੀ ਵੱਡੀ ਆ ਪੂਰੀ।
ਇੱਕ ਮੈਂ ਆ ਗੱਭਣ ਦੇ ਅੰਦਰ, ਇਹ ਗੱਭਣ ਦੀ ਝੋਟੀ ਹੋਰ ਉੱਤੇ ਨਹੀਂ।
ਇਹ ਗੱਭਣ ਹੈ ਜੀ। ਹਾਂਜੀ,
ਇਹ ਸੰਦੀਪ ਸਾਹਿਬ ਪਹਿਲੇ ਸੂਏ ਆਪਣੇ ਕੋਲ ਗਈ ਆ ਕਿ ਤੀਜੇ ਸੂਈ ਆ।
ਮਈਆਂ ਚੰਗੀਆਂ ਛੱਡ ਛੱਡ ਕੱਢ ਕੇ ਲਿਆਂਦੇ ਆ ਨਾ।
ਹਾਂਜੀ ਹਾਂਜੀ।
ਪੇਟ ਪੂਰਾ ਲਵਾ ਨਹੀਂ ਨਾ ਯਾਰ।
ਇਹ ਚੱਲ ਕਰ ਮਾਲ ਜੀ
ਹਾਂ,
ਇਹ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਇੰਨੇ ਦਿਨ ਖਾਣੇ ਪੰਜ ਲੈ ਜੇ।
ਠੀਕ ਆ।
ਪਹਿਲੇ ਸੂਏ ਆਪਣੇ ਕੋਲ ਗਈ ਘਰੋਂ ਇੱਥੋਂ ਤੇਰੀ ਤਿਆਰੀ।
ਅੱਛਾ।
ਹੁਣ ਉਹਨਾਂ ਨੇ ਚਲੋ ਮੈਂ ਹੋਰ ਲੈ ਕੇ ਜਾਣੀ ਵੱਡੀ, ਤੇ ਇਹ ਮੈਂ ਇਹਨਾਂ ਨੇ ਆਖਿਆ ਚਲੋ ਦੇ ਦੇਣੀ ਹੈਗੀ।
ਹਾਂਜੀ।
ਤੇ ਪੂਰਾ ਵੇਖੋ ਕਿ ਮੈਂ ਨਾ ਥਣਾਂ ਦੀ, ਭਾਰ ਦੀ ਗਰੰਟੀ ਲਿਖ ਕੇ ਦਵਾਂਗੇ।
ਹੂੰ। ਹਾਂਜੀ। ਚਲੋ ਠੀਕ ਆ। ਲਓ ਜੀ।
ਪਿੱਛਾ ਵੇਖੋ ਢਿੱਲਾ ਲੱਗਦਾ ਮਸਾ, ਪਰ ਹਰ ਚੀਜ਼ ਦੀ ਗਰੰਟੀ ਲਿਖ ਕੇ ਦਵਾਂਗੇ,
ਹੂੰ ਹੂੰ। ਤੇ ਮੈਂ
ਦੁੱਧ ਦੀ ਵੀ ਗਰੰਟੀ ਹੈ ਜੀ।
ਦੁੱਧ ਦੀ ਗਰੰਟੀ ਦਵਾਂਗੇ।
ਦੁੱਧ ਦੀ ਵੀ ਗਾਰੰਟੀ ਹੈ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਹਾਂਜੀ ਬ੍ਰੇਕਾਂ
ਕੋਈ ਨਹੀਂ, ਕੋਈ ਨਹੀਂ। ਲਾਸਟ ਪੀਸ ਹੀ ਰਹਿ ਗਿਆ ਹੁਣ।
ਲਾਸਟ ਪੀਸ ਜੇ ਸੰਦੀਪ ਜੀ, ਸਾਰੇ ਚੀਜ਼ਾਂ ਦੀ ਗਰੰਟੀ ਦਵਾਂਗੇ, ਭਾਰ ਦੀ, ਥਣਾਂ ਦੀ ਗਰੰਟੀ, ਜਿਹੜਾ ਮਰਜ਼ੀ ਲੈ ਜੇ।
ਹਾਂਜੀ। ਠੀਕ ਆ।
ਦੁੱਧ 12 ਕਿਲੋ ਦੀ ਗਰੰਟੀ ਹੈ ਜੀ। 9 10 ਕਿਲੋ ਦੁੱਧ ਇਹਨੇ ਪਹਿਲਾਂ ਨੇ ਕੱਢਿਆ, ਮੇਰੇ ਕੋਲ ਗਈ ਆ।
ਹਾਂਜੀ।
ਤੀਜੇ ਸੂਏ ਸੂਣੀ ਯਾਰ ਕੀ, ਤੇ ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਹੀ ਆ, ਦੇ ਦਈਏ 90 ਦੀ ਇਹ ਵੀ। ਬਾਕੀ ਮੈਂ ਵੇਖ ਲਓ ਤੁਸੀਂ ਕੱਦ ਬੋਤੇ ਦਾ।
ਤਿੰਨ ਜਾਣ ਦੋ।
85,000, 85 ਦੀ ਹੈ ਜੀ, 85, ਬਿਲਕੁਲ ਛੋਟੇ ਮੁੱਲ ਹੈ ਕਿ।
85। ਮੁੰਡੇ ਨੂੰ ਖੁਸ਼ ਕਰ ਦੋ, ਹਜ਼ਾਰ ਘਟਾ ਦਿਓ।
ਹਜ਼ਾਰ ਹੋਰ ਛੋਟ ਕਰ ਦਾਂਗੇ ਜੀ, ਹੋਰ ਹਜ਼ਾਰ ਜਾਣ ਦਿਓ।
ਚਲੋ ਜਾਣ ਦੋ ਬਸ, ਠੀਕ ਆ।
ਚਲੋ ਕੋਈ ਗੱਲ ਨਹੀਂ ਜੀ, ਜੇ ਕਹਿ ਤਾ ਸੰਦੀਪ ਸਾਹਿਬ ਫੇਰ ਕਿਹੜੀ ਗੱਲ, ਜੇ ਭਰਾ ਨੇ ਕਹਿ ਤਾ ਕੋਈ ਚੱਕਰ ਨਹੀਂ, ਨਹੀਂ ਗੱਲ ਕੋਈ।
ਚਲੋ ਬਸ ਕੋਈ ਗੱਲ ਨੀ, ਚੱਲਣ ਦੋ ਬਸ।
ਤੇ ਬਿਲਕੁਲ ਛੋਟੇ ਮੁੱਲ ਆ ਜੇ ਅਜੇ ਬਿਲਕੁਲ ਫਿਰ ਜਾਇਜ਼ ਕਰੀ ਹੁਣ।
ਨਹੀਂ, ਇਹ ਰੇਟ ਬਹੁਤ ਸੋਹਣਾ ਤੇ ਬਾਕੀ ਭਾਅ ਵੀ ਚੰਗਾ ਹੀ ਸਮਝ ਲਓ। ਠੀਕ ਆ।
ਹਾਂਜੀ,
ਤੇ ਬਾਕੀ ਮੇਰਾ ਵੀਰ ਇੱਥੇ ਆ ਕੇ ਰਾ ਚੈੱਕ ਕਰਕੇ ਲੈ ਗਏ।
ਆਹ ਵੇਖੋ ਲੇਵੇ ਲੂਵੇ ਮਈਆਂ ਦੇ,
ਬਿਲਕੁਲ। ਚਲੋ ਬਾਕੀ ਇੱਥੇ ਆ ਕੇ ਚੈੱਕ ਕਰਕੇ ਲੈ ਜਾਓ ਨਾ ਜੀ।
ਆ ਚੈੱਕ ਕਰਕੇ ਲੈ ਕੇ ਜਾਓ।
ਹੁਣ ਇਹਦੇ ਉੱਪਰ ਦਾ ਐਂਡ ਆ, ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਖੜੇ, ਕੋਈ ਚੱਕਰ ਨਹੀਂ, ਪਰ ਭਾਅ ਬਿਲਕੁਲ ਜਾਇਜ਼ ਜਾਇਜ਼ ਨਿੱਕੇ ਮੁੱਲ ਜੇ ਆਰਕੀ।
ਹਾਂ ਬਿਲਕੁਲ, ਆਹੀ ਤਸੱਲੀ ਕਰਕੇ ਲੈ ਕੇ ਜਾਓ।
ਹੁਣ ਚਲੋ ਉਹ ਮਈਆਂ ਚਲੋ ਵੱਡੇ ਮੁੱਲ ਦੇ ਤੋਂ, ਪਰ ਹੈ ਵੀ ਦੁੱਧ ਨੂੰ ਵੱਡੇ ਮੁੱਲ ਦੀਆਂ ਨੇ, ਉਹ ਨਹੀਂ ਗੱਲ ਕੋਈ, ਪਰ ਮਈਆਂ ਵੱਡੀਆਂ ਨਾ।
ਹਾਂਜੀ। ਦੁੱਧ ਨੂੰ ਵੱਢ ਨਹੀਂ ਮਾਈਆਂ ਨੇ ਚੱਲ। ਬਿਲਕੁਲ।
ਤੇ ਬਾਕੀ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿੰਮੋਵਾਲ।
ਚਲੋ ਨੰਬਰ ਜੀ। ਹਾਂਜੀ।
ਫੋਨ ਹੈਗਾ ਇਹ 98720-94734, 81465-60491। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।